ਰਾਮ ਰਾਮ ਜੀ। ਕੰਧਾਰ ਵਿੱਚ ਯਾਰਵਲੀ ਮੁਗਲ ਦਾ ਉਧਾਰ। ਨਾਨਕ ਜੀ ਭ੍ਰਮਣ ਕਰਦੇ ਹੋਏ ਕੰਧਾਰ ਵਿੱਚ ਪਹੁੰਚੇ। ਉੱਥੇ ਉਹਨਾਂ ਨੂੰ ਇੱਕ ਯਾਰਵਲੀ ਨਾਂ ਦਾ ਮੁਗਲ ਮਿਲਿਆ। ਯਾਰਵਲੀ ਨੇ ਨਾਨਕ ਜੀ ਨੂੰ ਦੇਖਿਆ ਅਤੇ ਉਸਨੇ ਕਿਹਾ ਕਿ ਤੁਸੀਂ ਕੌਣ ਹੋ? ਨਾਨਕ ਜੀ ਨੇ ਕਿਹਾ ਕਿ ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਯਾਰਵਲੀ ਨੇ ਕਿਹਾ ਕਿ ਇਸ ਤਰ੍ਹਾਂ ਦਾ ਨਾਮ ਮੈਂ ਪਹਿਲੀ ਦਫਾ ਸੁਣ ਰਿਹਾ ਹਾਂ, ਇਸ ਦਾ ਅਰਥ ਸਮਝਾਓ। ਨਾਨਕ ਜੀ ਨੇ ਕਿਹਾ ਕਿ ਮੈਂ ਇੱਕ ਖੁਦਾ ਤੋਂ, ਇੱਕ ਪਰਮਾਤਮਾ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਮੰਨਦਾ। ਉਹ ਇੱਕ ਪਰਮਾਤਮਾ ਹੀ ਸਾਰੀ ਕਾਇਨਾਤ ਵਿੱਚ ਵਿਰਾਜਮਾਨ ਹੈ। ਹਿੰਦੂ ਮੁਸਲਮਾਨ ਸਾਰਿਆਂ ਵਿੱਚ ਉਹ ਸਮਾਇਆ ਹੋਇਆ ਹੈ। ਜੋ ਇਹ ਧਰਮ ਦੇ ਝਗੜੇ ਨੇ, ਇਹ ਵਿਅਰਥ ਨੇ, ਬੇਮਾਨੀ ਨੇ। ਜੋ ਧਰਮ ਦੇ ਝਗੜਿਆਂ ਵਿੱਚ ਫਸ ਜਾਂਦਾ ਹੈ, ਉਹ ਕਦੀ ਧਾਰਮਿਕ ਨਹੀਂ ਹੋ ਸਕਦਾ ਅਤੇ ਧਾਰਮਿਕ ਵਿਅਕਤੀ ਕਦੀ ਵੀ ਧਰਮ ਦੇ ਉੱਤੇ ਇੱਕ ਦੂਜੇ ਨਾਲ ਝਗੜਾ ਨਹੀਂ ਕਰ ਸਕਦਾ। ਇੱਕ ਖੁਦਾ ਦੀ ਬੰਦਗੀ ਕਰਕੇ ਅਤੇ ਸਾਰਿਆਂ ਵਿੱਚ, ਸਾਰੀ ਕਾਇਨਾਤ ਵਿੱਚ, ਪ੍ਰਾਣੀਆਂ ਵਿੱਚ, ਪਸ਼ੂਆਂ ਵਿੱਚ, ਪੰਛੀਆਂ ਵਿੱਚ ਉਸ ਇੱਕ ਹੀ ਪਰਮਾਤਮਾ ਦਾ ਨੂਰ ਦੇਖ ਕੇ ਹੀ ਅਸੀਂ ਮੁਕਤ ਹੋ ਸਕਦੇ ਹਾਂ। ਪਰਮਾਤਮਾ ਦਾ ਨਾਮ ਤੇ ਪਰਮਾਤਮਾ ਦੀ ਬੰਦਗੀ, ਪਰਮਾਤਮਾ ਉੱਤੇ ਵਿਸ਼ਵਾਸ, ਇਹ ਚੀਜ਼ਾਂ ਪਰਮਾਤਮਾ ਨਾਲ ਮਿਲਾ ਸਕਦੀਆਂ ਨੇ, ਹੋਰ ਕੋਈ ਕਰਮ ਕਾਂਡ ਨਹੀਂ ਮਿਲਾ ਸਕਦਾ। ਜਦੋਂ ਇਹ ਸਾਰੀਆਂ ਗੱਲਾਂ ਸੁਣੀਆਂ ਤੇ ਯਾਰ ਵਲੀ ਨੂੰ ਬਹੁਤ ਪ੍ਰਸੰਨਤਾ ਹੋਈ। ਉਸਦੇ ਗਿਆਨ ਨੇਤਰ ਖੁੱਲ੍ਹ ਗਏ। ਉਸਨੇ ਗੁਰੂ ਨਾਨਕ ਦੇ ਚਰਨਾਂ 'ਚ ਆਪਣਾ ਮਸਤਕ ਰੱਖ ਦਿੱਤਾ। ਉਸਨੇ ਕਿਹਾ, ਨਾਨਕ ਜੀ, ਤੁਸੀਂ ਤਾਂ ਪੂਰਨ ਪੁਰਖ ਖੁਦਾ ਆਪ ਹੀ ਹੋ। ਤੁਸੀਂ ਆਪ ਹੀ ਪੂਰੀ ਕਾਇਨਾਤ ਦੇ ਮਾਲਕ ਹੋ। ਤੁਹਾਡੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ। ਕਿਰਪਾ ਕਰੋ ਮੇਰੇ ਉੱਤੇ ਕਿ ਮੇਰੀ ਮੁਕਤੀ ਹੋ ਜਾਏ। ਹੁਣ ਤੁਸੀਂ ਮੈਨੂੰ ਆਪਣਾ ਸਿੱਖ ਬਣਾ ਲਓ, ਆਪਣੇ ਚਰਨਾਂ ਦਾ ਦਾਸ ਬਣਾ ਲਓ ਅਤੇ ਮੇਰੀ ਮੁਕਤੀ ਦਾ ਉਪਾਅ ਕਰੋ। ਨਾਨਕ ਜੀ ਨੇ ਕਿਹਾ, ਤੇਰਾ ਨਾਮ ਕੀ ਹੈ? ਉਸਨੇ ਕਿਹਾ, ਮੇਰਾ ਨਾਮ ਯਾਰ ਵਲੀ ਹੈ, ਮੈਂ ਇੱਕ ਮੁਗਲ ਹਾਂ। ਮੈਂ ਤੁਹਾਨੂੰ ਆਪਣਾ ਪੀਰ, ਆਪਣਾ ਮੁਰਸ਼ਿਦ ਮੰਨਦਾ ਹਾਂ। ਕਿਰਪਾ ਕਰਕੇ ਮੈਨੂੰ ਆਪਣੇ ਦਾਸ ਸਮਝ ਕੇ ਆਪਣੇ ਚਰਨਾਂ ਨਾਲ ਲਾਓ ਅਤੇ ਮੇਰੀ ਚੌਰਾਸੀ ਕੱਟੋ। ਨਾਨਕ ਜੀ ਨੇ ਉਸ ਨੂੰ ਸਤਨਾਮ ਦਾ ਉਪਦੇਸ਼ ਦਿੱਤਾ, ਖੁਦਾ ਦੀ ਬੰਦਗੀ, ਪਰਮਾਤਮਾ ਦਾ ਨਾਮ ਸਿਮਰਨ ਕਰਨ ਦਾ 24 ਘੰਟੇ ਉਪਦੇਸ਼ ਦਿੱਤਾ ਅਤੇ ਫਿਰ ਇੱਕ ਰਾਤ ਉੱਥੇ ਟਿਕ ਕੇ ਅੱਗੇ ਨੂੰ ਚੱਲ ਪਏ। ਧੰਨਵਾਦ।